ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਦੋਸਤੋ, ਜ਼ਿਲ੍ਹਾ ਕਚਹਿਰੀਆਂ ਵਿੱਚ ਨਵੀਂ ਭਰਤੀ ਦੇ ਲਈ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਹੈ। ਵੱਖ-ਵੱਖ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਇਹਨਾਂ ਪੋਸਟਾਂ ਦੇ ਲਈ ਤੁਸੀਂ ਕਿਵੇਂ ਅਪਲਾਈ ਕਰਨਾ ਹੈ, ਕੌਣ-ਕੌਣ ਅਪਲਾਈ ਕਰ ਸਕਦਾ ਹੈ, ਕਿੰਨੀ ਫੀਸ ਲੱਗੇਗੀ, ਇਸ ਸਭ ਦੀ ਡਿਟੇਲ ਵਿੱਚ ਜਾਣਕਾਰੀ ਤੁਹਾਨੂੰ ਅੱਗੇ ਵੀਡੀਓ ਵਿੱਚ ਮਿਲੇਗੀ। ਪੂਰੀ ਜਾਣਕਾਰੀ ਲੈਣ ਲਈ ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਨੂੰ ਹਿੱਟ ਕਰੋ ਤਾਂ ਕਿ ਤੁਹਾਨੂੰ ਸਾਡੀ ਲੇਟੈਸਟ ਵੀਡੀਓਜ਼ ਦੀ ਅਪਡੇਟ ਮਿਲਦੀ ਰਹੇ। ਤਾਂ ਚਲੋ ਦੋਸਤੋ, ਵੀਡੀਓ ਸਟਾਰਟ ਕਰਦੇ ਹਾਂ ਤੇ ਪੋਸਟਾਂ ਬਾਰੇ ਡਿਟੇਲ ਵਿੱਚ ਜਾਣਕਾਰੀ ਹਾਸਲ ਕਰਦੇ ਹਾਂ। ਦੋਸਤੋ, ਪੋਸਟਾਂ ਦੀ ਡਿਟੇਲ ਵਿੱਚ ਜਾਣਕਾਰੀ ਕੁਝ ਇਸ ਪ੍ਰਕਾਰ ਹੈ। ਪੋਸਟਾਂ ਹੈਗੀਆਂ ਜੀ ਪ੍ਰੋਸੈਸ ਸਰਵਰ ਤੇ ਪੀਅਨ ਦੀਆਂ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਡਿਪਾਰਟਮੈਂਟ ਵਾਈਜ਼ ਪੋਸਟਾਂ ਦੀ ਜਾਣਕਾਰੀ ਦਿੱਤੀ ਗਈ ਹੈ। ਸਭ ਤੋਂ ਪਹਿਲਾਂ ਪੋਸਟ ਹੈਗੀ ਜੀ ਪ੍ਰੋਸੈਸ ਸਰਵਰ ਦੀਆਂ, ਡਿਸਟ੍ਰਿਕਟ ਤੇ ਸੈਸ਼ਨ ਕੋਰਟ, ਫੈਮਿਲੀ ਕੋਰਟ ਦੇ ਵਿੱਚ ਆਊਟ ਕੀਤੀਆਂ ਗਈਆਂ ਨੇ। ਇਹਨਾਂ ਪੋਸਟਾਂ ਲਈ ਪੇ ਲੈਵਲ ਤੁਹਾਨੂੰ 4 ਦੇ ਅਕੋਰਡਿੰਗ ਪੇ ਹੈ ਜਿਹੜੀ ਉਹ ਦਿੱਤੀ ਜਾਵੇਗੀ। ਕੈਟੇਗਰੀ ਵਾਈਜ਼ ਪੋਸਟਾਂ ਦੀ ਡਿਟੇਲ ਦਿੱਤੀ ਗਈ ਹੈ, ਤੁਸੀਂ ਦੇਖ ਸਕਦੇ ਹੋ। ਟੋਟਲ ਦੋ ਪੋਸਟਾਂ ਆਊਟ ਕੀਤੀਆਂ ਗਈਆਂ ਨੇ ਪ੍ਰੋਸੈਸ ਸਰਵਰ ਦੀਆਂ ਫੈਮਿਲੀ ਕੋਰਟ ਦੇ ਵਿੱਚ। ਫਿਰ ਹੈਗਾ ਜੀ ਡਿਸਟ੍ਰਿਕਟ ਤੇ ਸੈਸ਼ਨ ਕੋਰਟ ਦੇ ਵਿੱਚ ਇੱਕ ਪੋਸਟ ਆਊਟ ਕੀਤੀ ਗਈ ਹੈ ਪ੍ਰੋਸੈਸ ਸਰਵਰ ਦੀ। ਅੱਗੇ ਹੈਗੀਆਂ ਜੀ ਪੀਅਨ ਦੀਆਂ ਪੋਸਟਾਂ ਫੈਮਿਲੀ ਕੋਰਟ ਦੇ ਵਿੱਚ। ਪੇ ਲੈਵਲ 3 ਦੇ ਅਕੋਰਡਿੰਗ ਤੁਹਾਨੂੰ ਪੇ ਹੈ ਜਿਹੜੀ ਉਹ ਦਿੱਤੀ ਜਾਵੇਗੀ। ਸੱਤ ਪੋਸਟਾਂ ਆਊਟ ਕੀਤੀਆਂ ਗਈਆਂ ਨੇ, ਜਿਨ੍ਹਾਂ ਵਿੱਚੋਂ ਜਨਰਲ ਦੀਆਂ 4, OBC ਦੀਆਂ 2 ਤੇ EWS category ਦੇ ਲਈ ਇੱਕ ਪੋਸਟ ਆਊਟ ਕੀਤੀ ਗਈ ਹੈ। ਟੋਟਲ 7 ਪੋਸਟਾਂ। ਡਿਸਟ੍ਰਿਕਟ ਤੇ ਸੈਸ਼ਨ ਕੋਰਟ ਦੇ ਵਿੱਚ ਟੋਟਲ 92 ਪੋਸਟਾਂ ਆਊਟ ਕੀਤੀਆਂ ਗਈਆਂ ਨੇ, ਜਿਨ੍ਹਾਂ ਵਿੱਚੋਂ ਜਨਰਲ ਦੇ ਲਈ 39 ਪੋਸਟਾਂ, OBC ਦੇ ਲਈ 27, SC ਦੇ ਲਈ 8, ST ਦੇ ਲਈ 9, EWS candidates ਲਈ 9 ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਟੋਟਲ 92 ਪੋਸਟਾਂ ਆਊਟ ਕੀਤੀਆਂ ਗਈਆਂ ਨੇ ਪੀਅਨ ਦੀਆਂ ਡਿਸਟ੍ਰਿਕਟ ਐਂਡ ਸੈਸ਼ਨ ਕੋਰਟ ਦੇ ਵਿੱਚ। ਟੋਟਲ ਪੋਸਟਾਂ ਦੀ ਗੱਲ ਕਰੀਏ ਤਾਂ 102 ਪੋਸਟਾਂ ਆਊਟ ਕੀਤੀਆਂ ਗਈਆਂ ਨੇ ਜ਼ਿਲ੍ਹਾ ਕਚਹਿਰੀਆਂ ਦੇ ਵਿੱਚ। ਦੋਸਤੋ, ਕੁਆਲੀਫਿਕੇਸ਼ਨ ਦੀ ਜਾਣਕਾਰੀ ਕੁਝ ਇਸ ਪ੍ਰਕਾਰ ਹੈ। ਸਭ ਤੋਂ ਪਹਿਲਾਂ ਪੋਸਟ ਹੈਗੀ ਹੈ ਜੀ ਪ੍ਰੋਸੈਸ ਸਰਵਰ ਦੀ ਪੋਸਟ ਦੇ ਲਈ ਫੈਮਿਲੀ ਕੋਰਟ ਦੇ ਵਿੱਚ ਆਊਟ ਕੀਤੀ ਗਈ ਹੈ। ਪੋਸਟਾਂ ਦੀ ਡਿਟੇਲ ਵੀ ਦਿੱਤੀ ਗਈ ਹੈ, ਤੁਸੀਂ ਦੇਖ ਸਕਦੇ ਹੋ। ਕੁਆਲੀਫਿਕੇਸ਼ਨ ਹੈਗੀ ਹੈ ਜੀ 10ਵੀਂ ਤੁਸੀਂ ਪਾਸ ਕੀਤੀ ਹੋਈ ਹੈ, ਨਾਲ ਹੀ ਤੁਹਾਡੇ ਕੋਲ ਡਰਾਈਵਿੰਗ ਲਾਇਸੈਂਸ ਹੈਗਾ ਹੈ, ਤੁਸੀਂ ਇਸ ਪੋਸਟ ਲਈ ਅਪਲਾਈ ਕਰ ਸਕਦੇ ਹੋ। ਪੇ ਸਕੇਲ ਹੈਗਾ ਜੀ 25,500 ਤੋਂ ਲੈ ਕੇ 81,100 ਰੁਪਏ ਜਿਹੜੀ ਪੇ ਹੈ ਤੁਹਾਨੂੰ ਦਿੱਤੀ ਜਾਵੇਗੀ। ਗਰੁੱਪ ਸੀ ਦੀਆਂ ਪੋਸਟਾਂ ਨੇ ਜੀ। ਏਜ ਲਿਮਿਟ ਹੈਗੀ ਹੈ ਜੀ 18 ਸਾਲ ਤੋਂ ਲੈ ਕੇ 27 ਸਾਲ ਇਹਨਾਂ ਪੋਸਟਾਂ ਵਿੱਚ ਅਪਲਾਈ ਕਰਨ ਦੇ ਲਈ ਏਜ ਲਿਮਿਟ ਰੱਖੀ ਗਈ ਹੈ। ਅੱਗੇ ਹੈਗਾ ਜੀ ਪ੍ਰੋਸੈਸ ਸਰਵਰ ਦੀਆਂ ਪੋਸਟਾਂ ਡਿਸਟ੍ਰਿਕਟ ਕੋਰਟ ਦੇ ਵਿੱਚ। 10ਵੀਂ ਤੁਸੀਂ ਪਾਸ ਕੀਤੀ ਹੋਈ ਹੈ, ਨਾਲ ਹੀ ਤੁਹਾਡੇ ਕੋਲ ਡਰਾਈਵਿੰਗ ਲਾਇਸੈਂਸ ਹੈਗਾ LMV ਦਾ, 2 ਸਾਲ ਦਾ ਤੁਹਾਡੇ ਕੋਲ ਡਰਾਈਵਿੰਗ ਐਕਸਪੀਰੀਅੰਸ ਹੈਗਾ ਹੈ, ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। 25,500 ਤੋਂ ਲੈ ਕੇ 81,100 ਰੁਪਏ ਪੇ ਹੈ ਜਿਹੜੀ ਤੁਹਾਨੂੰ ਦਿੱਤੀ ਜਾਵੇਗੀ। ਏਜ ਲਿਮਿਟ ਹੈਗੀ ਹੈ ਜੀ 18 ਸਾਲ ਤੋਂ ਲੈ ਕੇ 27 ਸਾਲ ਇਹਨਾਂ ਪੋਸਟਾਂ ਵਿੱਚ ਅਪਲਾਈ ਕਰਨ ਦੇ ਲਈ ਏਜ ਲਿਮਿਟ ਰੱਖੀ ਗਈ ਹੈ। ਅੱਗੇ ਹੈਗੀਆਂ ਜੀ ਪੀਅਨ ਦੀਆਂ ਪੋਸਟਾਂ। 10ਵੀਂ ਤੁਸੀਂ ਪਾਸ ਕੀਤੀ ਹੋਈ ਹੈ, ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ। 21,700 ਤੋਂ ਲੈ ਕੇ 69,100 ਰੁਪਏ ਜਿਹੜੀ ਪੇ ਹੈ ਤੁਹਾਨੂੰ ਦਿੱਤੀ ਜਾਵੇਗੀ, ਪੇ ਲੈਵਲ ਰਹਿਣ ਵਾਲਾ ਹੈ।
ਗਰੁੱਪ ਸੀ ਦੀਆਂ ਪੋਸਟਾਂ ਨੇ ਜੀ। ਏਜ ਲਿਮਿਟ ਹੈਗੀ ਹੈ ਜੀ 18 ਸਾਲ ਤੋਂ ਲੈ ਕੇ 27 ਸਾਲ ਇਹਨਾਂ ਪੋਸਟਾਂ ਵਿੱਚ ਅਪਲਾਈ ਕਰਨ ਦੇ ਲਈ ਏਜ ਲਿਮਿਟ ਰੱਖੀ ਗਈ ਹੈ। ਦੋਸਤੋ, ਇਹ ਹੈਗੀ ਹੈ ਜੀ ਪੋਸਟਾਂ ਦੀ ਤੇ ਕੁਆਲੀਫਿਕੇਸ਼ਨ ਦੀ ਜਾਣਕਾਰੀ। ਦੋਸਤੋ, ਨੋਟੀਫਿਕੇਸ਼ਨ ਆਊਟ ਕੀਤਾ ਗਿਆ ਹੈ। ਦਿੱਲੀ ਸਬਆਰਡੀਨੇਟ ਸਰਵਿਸਿਜ਼ ਸਿਲੈਕਸ਼ਨ ਬੋਰਡ, ਦਿੱਲੀ ਵੱਲੋਂ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਹੈ। ਇੰਡੀਅਨ ਨੈਸ਼ਨਲਸ ਅਪਲਾਈ ਕਰ ਸਕਦੇ ਨੇ। ਇਹਨਾਂ ਪੋਸਟਾਂ ਲਈ ਤੁਸੀਂ ਆਨਲਾਈਨ ਅਪਲਾਈ ਕਰਨਾ ਹੈ। ਆਨਲਾਈਨ ਅਪਲਾਈ ਕਰਨਾ ਸਟਾਰਟ ਹੋ ਚੁੱਕਾ ਹੈ। ਲਾਸਟ ਡੇਟ ਹੈਗੀ ਹੈ ਜੀ 18 ਅਪ੍ਰੈਲ 2024 ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਇਹਨਾਂ ਪੋਸਟਾਂ ਦੇ ਲਈ ਤੁਹਾਡਾ ਐਗਜ਼ਾਮ ਹੈ ਜਿਹੜਾ ਕੰਡਕਟ ਕੀਤਾ ਜਾਵੇਗਾ। ਐਗਜ਼ਾਮ ਤੇ ਇੰਟਰਵਿਊ, ਮੈਰਿਟ ਬੇਸ ਤੇ ਹੀ ਸਿਲੈਕਸ਼ਨ ਹੋਵੇਗੀ। ਇਸ ਲਈ ਤੁਸੀਂ ਇਹ ਨਹੀਂ ਦੇਖਣਾ ਕਿ ਪੰਜਾਬ ਵਿੱਚ ਇਹ ਪੋਸਟਾਂ ਨਹੀਂ ਨਿਕਲੀਆਂ। ਜੇਕਰ ਤੁਸੀਂ ਐਲੀਜੀਬਲ ਹੈਗੇ ਹੋ, ਅਪਲਾਈ ਕਰਨਾ ਚਾਹੁੰਦੇ ਹੋ, ਤਾਂ ਅਪਲਾਈ ਜ਼ਰੂਰ ਕਰੋ। ਇਹ ਪੋਸਟਾਂ ਰੈਗੂਲਰ ਬੇਸਿਸ ਤੇ ਅਨਾਉਂਸ ਕੀਤੀਆਂ ਗਈਆਂ ਨੇ। ਅਪਲਾਈ ਤੁਸੀਂ ਕਰਨਾ ਹੈ ਜੀ ਆਨਲਾਈਨ। DSSSB ਦੀ ਅਫੀਸ਼ੀਅਲ ਸਾਈਟ ਤੇ ਜਾ ਕੇ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ। ਅਪਲਾਈ ਕਰਨ ਤੋਂ ਪਹਿਲਾਂ ਇੰਸਟਰਕਸ਼ਨਸ ਵੀ ਦਿੱਤੀਆਂ ਗਈਆਂ ਨੇ, ਇੱਕ ਵਾਰ ਉਹ ਜ਼ਰੂਰ ਰੀਡ ਕਰ ਲਿਓ। ਸਿਰਫ ਆਨਲਾਈਨ ਅਪਲਾਈ ਕਰਨਾ ਹੈ, ਹੋਰ ਕੋਈ ਮੋਡ ਹੈ ਜਿਹੜਾ ਐਕਸੈਪਟ ਨਹੀਂ ਕੀਤਾ ਜਾਵੇਗਾ। ਲਾਸਟ ਡੇਟ ਹੈਗੀ ਹੈ ਜੀ 18 ਅਪ੍ਰੈਲ 2024, 11 ਵਜੇ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਜੇਕਰ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਲਾਸਟ ਡੇਟ ਦੀ ਵੇਟ ਨਾ ਕਰਿਓ, ਜਲਦੀ ਤੋਂ ਜਲਦੀ ਅਪਲਾਈ ਕਰੋ। ਇਹਨਾਂ ਵਿੱਚ ਅਪਲਾਈ ਕਰਨ ਦੇ ਲਈ 100 ਰੁਪਏ ਐਪਲੀਕੇਸ਼ਨ ਫੀਸ ਰੱਖੀ ਗਈ ਹੈ। ਵੂਮਨ ਕੈਂਡੀਡੇਟਸ, SC, ST, PWD ਤੇ ਐਕਸ ਸਰਵਿਸਮੈਨ ਦੇ ਲਈ ਕੋਈ ਵੀ ਫੀਸ ਹੈ ਜਿਹੜੀ ਉਹ ਨਹੀਂ ਰੱਖੀ ਗਈ। ਇੱਕ ਵਾਰ ਜੇਕਰ ਤੁਸੀਂ ਫੀਸ ਪੇ ਕਰਦੇ ਹੋ ਤਾਂ ਕਿਸੇ ਵੀ ਹਾਲਤ ਵਿੱਚ ਰਿਫੰਡ ਨਹੀਂ ਹੋਵੇਗੀ। ਐਗਜ਼ਾਮੀਨੇਸ਼ਨ ਸਕੀਮ ਦੀ ਜਾਣਕਾਰੀ ਦਿੱਤੀ ਗਈ ਹੈ। ਪ੍ਰੋਸੈਸ ਸਰਵਰ ਦੀਆਂ ਪੋਸਟਾਂ ਦੇ ਲਈ objective type test, driving test ਤੇ ਤੁਹਾਡੀ ਇੰਟਰਵਿਊ ਕੰਡਕਟ ਕੀਤੀ ਜਾਵੇਗੀ। ਉਸ ਬੇਸ ਤੇ ਹੀ ਤੁਹਾਡੀ ਜਿਹੜੀ ਸਿਲੈਕਸ਼ਨ ਹੈ ਹੋਵੇਗੀ। ਆਬਜੈਕਟਿਵ ਟਾਈਪ ਟੈਸਟ ਜਿਹੜਾ 100 ਨੰਬਰ ਦਾ ਹੋਵੇਗਾ। ਸਬਜੈਕਟ ਵਾਈਜ਼ ਜਾਣਕਾਰੀ ਦਿੱਤੀ ਗਈ ਹੈ। ਪੀਅਨ ਦੀਆਂ ਪੋਸਟਾਂ ਲਈ ਆਬਜੈਕਟਿਵ ਟਾਈਪ ਟੈਸਟ ਤੇ ਤੁਹਾਡਾ ਇੰਟਰਵਿਊ ਜਿਹੜੀ ਹੈ ਦੋਨੋਂ ਕੰਡਕਟ ਕੀਤੇ ਜਾਣਗੇ। ਉਸ ਤੋਂ ਬਾਅਦ ਹੀ ਤੁਹਾਡੀ ਜਿਹੜੀ ਸਿਲੈਕਸ਼ਨ ਹੈ ਹੋਵੇਗੀ। ਡਿਟੇਲ ਵਿੱਚ ਜਾਣਕਾਰੀ ਤੁਸੀਂ ਪ੍ਰਾਪਤ ਕਰ ਸਕਦੇ ਹੋ। ਇਸ ਪੂਰੇ ਨੋਟੀਫਿਕੇਸ਼ਨ ਦਾ ਲਿੰਕ ਤੁਹਾਨੂੰ ਸਾਡੇ ਟੈਲੀਗ੍ਰਾਮ ਪਲੱਸ WhatsApp group ਵਿੱਚ ਮਿਲ ਜਾਵੇਗਾ। ਉੱਥੋਂ ਤੁਸੀਂ ਜਾ ਕੇ ਰੀਡ ਕਰ ਸਕਦੇ ਹੋ ਸਾਰੀਆਂ ਇੰਸਟਰਕਸ਼ਨਸ। ਅਪਲਾਈ ਕਰਨ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਰੀਡ ਕਰ ਲਿਓ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਗਲਤੀ ਨਾ ਹੋਵੇ। ਦੋਸਤੋ, ਇਹ ਹੈਗੀ ਸਾਡੀ ਅੱਜ ਦੀ ਪੋਸਟਾਂ ਦੀ ਜਾਣਕਾਰੀ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰੋ। ਤੁਹਾਡਾ ਇੱਕ ਲਾਈਕ ਸਾਡੇ ਲਈ ਮੋਟੀਵੇਸ਼ਨ ਦਾ ਕੰਮ ਕਰਦਾ ਹੈ। ਦੋਸਤੋ, ਇਸ ਵੀਡੀਓ ਨੂੰ ਆਪਣੇ ਦੋਸਤਾਂ ਨਾਲ ਵੀ ਜ਼ਰੂਰ ਸ਼ੇਅਰ ਕਰੋ ਤਾਂ ਕਿ ਉਹਨਾਂ ਨੂੰ ਵੀ ਲੋੜੀਂਦੀ ਜਾਣਕਾਰੀ ਮਿਲ ਸਕੇ। ਤਾਂ ਚਲੋ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। Thanks for watching.